ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਪੰਜਾਬ ਦੀਆਂ ਦਾਣਾ ਮੰਡੀ ਦੇ ਵਿੱਚ ਚੋਣਾਂ ਦਾ ਅਸਰ ਸਾਫ਼ ਵੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਇਸ ਵਾਰ ਮੰਡੀਆਂ ਦੇ ਵਿੱਚ ਯੂਪੀ ਅਤੇ ਬਿਹਾਰ ਤੋਂ ਲੇਬਰ ਹੀ ਨਹੀਂ ਆਏ, ਜਿਸ ਦੇ ਕਰਕੇ ਮੰਡੀਆਂ ਦੇ ਵਿੱਚ ਕੰਮ ਧੀਮੀ ਗਤੀ ਦੇ ਨਾਲ ਹੋ ਰਿਹਾ ਹੈ, ਜਿਸ ਦੀ ਤਾਜ਼ਾ ਮਿਸਾਲ ਵੇਖਣ ਨੂੰ ਮਿਲੀ ਨਾਭਾ ਦੀ ਅਨਾਜ ਮੰਡੀ ਦੇ ਵਿੱਚ, ਜਿੱਥੇ ਕਿ ਪੰਜ ਲੱਖ ਕਣਕ ਦੀਆਂ ਬੋਰੀਆਂ ਦੀ ਲਿਫਟਿੰਗ ਨਹੀਂ ਹੋ ਰਹੀ ਹੈ, ਕਿਉਂਕਿ ਚੋਣਾਂ ਦੇ ਮੱਦੇਨਜ਼ਰ ਰੱਖਦੇ ਹੋਏ ਯੂਪੀ ਅਤੇ ਬਿਹਾਰ ਤੋਂ ਲੇਬਰ ਮੰਡੀ ਦੇ ਵਿੱਚ ਹੀ ਨਹੀਂ ਪਹੁੰਚੇ ਅਤੇ ਸਿਰਫ ਪੱਚੀ ਫੀਸਦੀ ਹੀ ਲੇਬਰ ਪਹੁੰਚੀ ਹੈ ਅਤੇ ਜਿਸ ਦੇ ਕਰਕੇ ਮੰਡੀ ਦੇ ਵਿੱਚ ਕਣਕ ਦੇ ਅੰਬਾਰ ਲੱਗ ਚੁੱਕੇ ਨੇ। ਇਸ ਮੌਕੇ ਤੇ ਆੜ੍ਹਤੀ ਐਸੋਸੀਏਸ਼ਨ ਨਾਭਾ ਦੇ ਪ੍ਰਧਾਨ ਕਰਮਜੀਤ ਸਿੰਘ ਅਲਹੋਰਾ ਨੇ ਕਿਹਾ ਕਿ ਸਾਨੂੰ ਤਿੰਨ ਗੁਣਾ ਖਰਚੇ ਤੋਂ ਇਸ ਲੇਬਰ ਮਿਲ ਰਹੀ ਹੈ, ਜਿਸ ਦੇ ਕਰਕੇ ਸਾਨੂੰ ਇਸ ਸੀਜ਼ਨ ਦੇ ਵਿੱਚ ਆੜਤ ਵੀ ਪੂਰੀ ਨਹੀਂ ਹੋਣੀ ਹੈ। ਦੂਜੇ ਪਾਸੇ ਮਾਰਕੀਟ ਕਮੇਟੀ ਦੇ ਮੰਡੀ ਸੁਪਰਵਾਈਜ਼ਰ ਗੁਰਮਾਨਕ ਨੇ ਕਿਹਾ ਹੈ ਕਿ ਜੋ ਇਸ ਵਾਰ ਕਣਕ ਦਾ ਸੀਜ਼ਨ ਹੈ ਬਹੁਤ ਹੀ ਧੀਮੀ ਗਤੀ ਦੇ ਨਾਲ ਚੱਲ ਰਿਹਾ ਹੈ, ਜਿਸ ਦਾ ਕਿ ਮੁੱਖ ਕਾਰਨ ਹੈ ਕਿ ਇਸ ਵਾਰ ਪ੍ਰਵਾਸੀ ਮਜ਼ਦੂਰ ਚੋਣਾਂ ਨੂੰ ਵੇਖਦੇ ਹੋਏ ਮੰਡੀ ਦੇ ਵਿੱਚ ਨਹੀਂ ਪਹੁੰਚੇ।
ਦਿੱਕਤ ਆ ਰਹੀ ਹੈ। ਫਸਲ ਤਾਂ ਵੀ ਇੱਕੋ ਲੱਖ ਇਕੱਠੀ ਹੋਈ, ਪਹਿਲਾਂ ਬਾਰਿਸ਼ ਹੋ ਗਈ, ਬਾਰਿਸ਼ ਪੈਣ ਤੋਂ ਬਾਅਦ ਇੱਕੋ ਲੱਖ ਫਿਰ ਸਾਰੀ ਇਕੱਠੀ ਹੋ ਗਈ। ਖੁਸ਼ ਵੀ ਆ ਜਦੋਂ ਆਪਣੀ ਜੁਕ ਜਾਂਦੇ ਆ ਫਿਰ ਤਾਂ ਖੁਸ਼ ਆ। ਆ ਦਿੱਕਤ ਤਾਂ ਆਉਂਦੀ ਹੋਇਆ ਨਾ। ਹੁਣ ਕਈ ਦਿਨ ਹੋ ਗਏ ਟਰਾਲੀਆਂ ਘਰੇ ਖੜੀਆਂ ਨੂੰ, ਪੰਜ ਟਰਾਲੀਆਂ ਘਰੇ ਖੜੀਆਂ ਨੇ, ਉਹ ਉੱਥੇ ਲਾਈਨ ਲੱਗੀ ਪਈ ਆ ਜੀ। ਹੁਣ ਕੱਲ ਨੂੰ ਲੈ ਕੇ ਆਵਾਂਗੇ।
ਮਤਲਬ ਇਹ ਜਿਹੜੀ ਹੈਗੇ ਲਿਫਟਿੰਗ ਨਾ ਹੋਣ ਕਰਕੇ ਤੁਹਾਨੂੰ ਪਰੇਸ਼ਾਨ
ਹਾਂ, ਲਿਫਟਿੰਗ ਆਮ ਬਾਅਦ ਦਾ ਨਾ ਚੱਕਣ ਕਰਕੇ ਹੈ ਸਾਰਾ।
ਕਿੰਨੀ?
ਦੇਖੋ ਕਿੰਨੀ ਕੁ ਕਹਿ ਸਕਦੇ ਹਾਂ।
ਪੰਜ ਪੰਜ।
ਹਾਂ, ਇੰਨੀ ਕੁ ਤਾਂ ਹੋਊ।
ਮੰਡੀ 'ਚ ਜਿਹੜਾ ਲਿਫਟਿੰਗ ਦਾ ਕਾਰਨ ਹੈ, ਸਾਡੇ ਲਈ ਜਿਹੜੀ ਐਤਕੀ ਪਿੱਛੋਂ ਲੇਬਰ ਬਹੁਤ ਸ਼ਾਰਟੇਜ ਆਈ ਹੈ, ਘੱਟ ਆਈ ਹੈ, ਉਹਦੇ ਕਰਕੇ ਸਾਡਾ ਲਿਫਟਿੰਗ ਦਾ ਪ੍ਰੋਗਰਾਮ ਹੈਗਾ ਥੋੜ੍ਹਾ ਜਿਹਾ ਢਿੱਲਾ ਚੱਲਦਾ। ਉਹ ਜਾਣੀ ਮਹਿਕਮੇ ਵੱਲੋਂ ਜਾਂ ਕਿਸੇ ਸਰਕਾਰ ਵੱਲੋਂ ਕੋਈ ਕਮੀ ਨਹੀਂ ਹੈ। ਲੇਬਰ ਨਾ ਆਉਣ ਕਾਰਨ ਹੈਗਾ ਵੀ ਇੱਕ ਤਾਂ ਬਾਹਰ ਇਲੈਕਸ਼ਨ ਚੱਲ ਰਹੀ ਹੈ, ਉਹਦੇ ਕਰਕੇ ਵੀ ਘੱਟ ਹੈ। ਉਸੇ ਸੀਜ਼ਨ ਬਹੁਤ ਛੋਟਾ, ਉਹਦੇ ਕਰਕੇ ਲੇਬਰ ਦੀ ਜਿਹੜੀ ਹੈ ਮਜ਼ਦੂਰੀ ਸਹੀ ਤਰੀਕੇ ਨਾਲ ਨਹੀਂ ਬਣਦੀ।